ਸੋਸ਼ਲ ਮੀਡੀਆ ਤੇ ਅੱਜ ਡੇਰਾਬੱਸੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸ ਦਈਏ ਇਹ ਵੀਡੀਓ ਡੇਰਾਬੱਸੀ ਦੇ ਤਹਿਸੀਲ ਰੋਡ ਦੀ ਹੈ, ਜਿੱਥੇ ਟ੍ਰੈਫਿਕ ਦਾ ਬੁਰਾ ਹਾਲ ਹੈ। ਇੱਥੇ ਨਾ ਹੀ ਕੋਈ ਟ੍ਰੈਫਿਕ ਨੂੰ ਸਹੀ ਕਰਨ ਵਾਸਤੇ ਕੋਈ ਟ੍ਰੈਫਿਕ ਕਰਮਚਾਰੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ, ਲੋਕ ਉੱਥੇ ਵੀਡੀਓਜ਼ ਬਣਾ ਬਣਾ ਕੇ ਆਪਣੀ ਭੜਾਸ ਕੱਢ ਰਹੇ ਨੇ।
ਇਹ ਦੇਖੋ ਜੀ, ਡੇਰਾਬੱਸੀ ਤਹਿਸੀਲ ਰੋਡ ਦਾ ਹਾਲ। ਜਾਮ, ਸਵੇਰ ਦਾ ਜਾਮ ਚੱਲ ਰਿਹਾ, ਕੋਈ ਮੁਲਾਜ਼ਮ ਨਹੀਂ ਹੈਗਾ ਉਰੇ। ਲੋਕਾਂ ਨੇ ਗਲਤ ਪਾਰਕਿੰਗ ਕਰੀਆਂ ਹੋਈਆਂ ਗੱਡੀਆਂ। ਬੁਰਾ ਹਾਲ ਹੈ। ਉਹ ਸਾਹਮਣੇ ਗਲਤ ਪਾਰਕਿੰਗ ਕਰੀ ਹੋਈ ਗੱਡੀ, ਟਰੈਕਟਰ ਪਿੱਛੇ ਖੜਾ। ਸਕੂਲ ਬੱਸਾਂ ਲੇਟ ਹੋ ਰਹੀਆਂ, ਬੰਦੇ ਆਣ ਜਾਣ ਪਿੱਛੇ ਬੜੇ ਤੰਗੀ ਹੋ ਰਹੀ ਹੈ। ਇੱਕ ਗੱਡੀ ਨੇ ਜਾਮ ਲਵਾਇਆ ਹੋਇਆ, ਬਾਕੀ ਤਹਿਸੀਲ ਦੇ ਮੂਹਰੇ ਖੜੀਆਂ। ਇਹ ਐਕਸਚੇਂਜ ਦੇ ਕੋਲ ਡੈਰੀ ਦੇ ਮੂਹਰੇ ਗੱਡੀ ਖੜੀ ਹੈ ਜੀ, HR 50 C 9233, HR 50 C 9233, ਜਿਹਦੇ ਕਰਕੇ ਸਾਰਾ ਜਾਮ ਲੱਗਿਆ ਪਿਆ ਜੀ। ਦੇਖੋ, ਤਹਿਸੀਲ ਰੋਡ ਡੇਰਾਬੱਸੀ।